ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੰਕਲ, ਤੁਹਾਨੂੰ ਤਾਂ ਪਤਾ ਹੀ ਹੈ ਮੇਰੇ ਸਹੁਰਾ ਸਾਹਿਬ ਗੁਜ਼ਰ ਗਏ ਸੀ। ਕੱਲ੍ਹ ਨੂੰ ਉਹਨਾਂ ਦਾ ਭੋਗ ਹੈ, ਤੁਸੀਂ ਟਾਈਮ ਨਾਲ ਪਹੁੰਚ ਜਿਓ।
ਪੁੱਤ, ਮੈਂ ਤਾਂ ਬਿਮਾਰ ਰਹਿੰਦਾ, ਮੇਰੇ ਮੁੰਡੇ ਆਉਣਗੇ। ਓਏ ਮੁੰਡਿਓ, ਗੱਲ ਸੁਣੋ।
ਹਾਂਜੀ ਬਾਪੂ ਜੀ।
ਓ ਪੁੱਤ।
ਹਾਂਜੀ।
ਕੱਲ ਨੂੰ ਇਹਨਾਂ ਦੇ ਸਹੁਰਾ ਸਾਹਿਬ ਦੇ ਭੋਗ ਤੇ ਜਾ ਆਇਓ।
ਠੀਕ ਹੈ ਬਾਪੂ ਜੀ।
ਨਾਲੇ ਮੇਰਾ ਵੀ ਕੁਝ ਪਤਾ ਨਹੀਂ ਹੈ, ਮੈਂ ਹੁਣ ਦੋਨੋਂ ਦੋਹਾਂ ਨੂੰ ਸਾਰਾ ਕੁਝ ਵੰਡੇ ਦੇਣਾ ਹੁਣ।
ਉਹ ਬਾਪੂ ਜੀ, ਆਹ ਕਿਹੋ ਜੀਆਂ ਗੱਲਾਂ ਕਰਨ ਲੱਗ ਗਏ? ਚਲੋ ਜੇ ਵੰਡਣ ਲੱਗੇ ਹੀ ਹੋ ਤਾਂ ਵੰਡ ਦਿਓ ਫਿਰ।
ਗੱਲ ਸੁਣੋ ਪੁੱਤਰਾ, ਪੰਜ ਫੇਸ ਔਰ ਚਾਰ ਫੇਸ ਵਾਲੀਆਂ ਕੋਠੀਆਂ ਸਾਰੀਆਂ ਤੇਰੀਆਂ, ਠੀਕ ਹੈ?
ਠੀਕ ਹੈ ਬਾਪੂ ਜੀ।
ਉਹ ਤੂੰ ਚਿੰਤਾ ਨਾ ਕਰ, ਮੈਂ ਬਰਾਬਰ ਤੋਲੂੰਗਾ ਤੈਨੂੰ ਵੀ। ਸੱਤਰ ਸੈਕਟਰ ਦੇ ਸਾਰੀ ਮਾਰਕੀਟ ਤੇਰੀ।
ਠੀਕ ਹੈ ਬਾਪੂ ਜੀ।
ਹਾਏ ਹਾਏ, ਸਾਡੇ ਬਾਪੂ ਨੂੰ ਤਾਂ ਸਾਡੇ ਪੱਲੇ ਕੱਖ ਨਹੀਂ ਪਾਇਆ, ਤੁਹਾਡੇ ਬਾਪੂ ਨੇ ਤਾਂ ਤੁਹਾਨੂੰ ਇੰਨਾ ਕੁਝ ਦੇਤਾ।
ਕੀ ਇਹਨਾਂ ਕੁਛ ਦਿੱਤਾ ਇਹਨੇ?
ਆ ਭਾਜੀ ਨੂੰ ਸਾਰੀਆਂ ਕੋਠੀਆਂ ਦੇਤੀਆਂ, ਤੁਹਾਨੂੰ ਸੱਤਰ ਸੈਕਟਰ ਵਾਲੀ ਸਾਰੀ ਮਾਰਕੀਟ ਦੇਤੀ, ਹੋਰ ਕੀ ਚਾਹੀਦਾ?
ਉਹ ਕਿਹੜੀ ਮਾਰਕੀਟ? ਸਾਡਾ ਬਾਪੂ ਤਾਂ ਅਖਬਾਰ ਸਿੱਟਣ ਜਾਂਦਾ ਸੀ ਮਾਰਕੀਟ 'ਚ, ਉਹ ਦਿੱਤੀ ਆ ਮੈਨੂੰ।